ਇਹ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਵੱਲੋਂ ਸਖਤ ਸੰਗਠਿਤ ਅਪਰਾਧਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਐਸਪੀਡੀ ਸਾਹਿਬ ਦੀ ਦੇਖ ਰੇਖ ਹੇਠ ਇੱਕ ਪੁਲਿਸ ਪਾਰਟੀ ਸਿਟੀ ਕੋਟਕਪੂਰਾ ਵੱਲੋਂ ਜਲਾਲੇਆਣਾ ਰੋਡ ਤੋਂ ਪੰਜ ਬੰਦਿਆਂ ਨੂੰ ਕ੍ਰਾਈਮ ਜੁਰਮ ਕਰਨ ਦੀ ਸਲਾਹ ਬਣਾਉਂਦੇ ਹੋਏ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਬਿਨਾਂ ਨੰਬਰੀ ਤੇ ਨੌ ਮੋਬਾਈਲ ਬਰਾਮਦ ਹੋਏ ਆ। ਇਹਨਾਂ ਪਾਸੋਂ ਦੋ ਦਾਅ ਵੀ ਬਰਾਮਦ ਹੋਇਆ, ਇੱਕ ਕਿਰਪਾਨ ਬਰਾਮਦ ਹੋਈ ਹੈ। ਤੇ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਆ, ਇਹਨਾਂ ਦੇ ਨਾਮ ਗੌਤਮ ਪੁੱਤਰ ਰਾਮ ਲਾਲ ਵਾਸੀ ਹਰੀਨੋ ਰੋਡ, ਚੋਪੜਿਆਂ ਵਾਲਾ ਬਾਗ, ਕੋਟਕਪੂਰਾ, ਸੇਵਕ ਰਾਮ ਵਾਸੀ ਜਲਾਲੇਆਣਾ ਰੋਡ, ਇੰਦਰਦੀਪ ਉਰਫ ਬੱਬੂ, ਮਨਪ੍ਰੀਤ ਸਿੰਘ ਉਰਫ ਲੂੰਗਰ ਤੇ ਬੇਅੰਤ ਸਿੰਘ ਉਰਫ ਕਾਲਾ ਹੈ। ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀ ਹੈ, ਇਹਨਾਂ ਵਿੱਚੋਂ ਤਿੰਨ ਵਿਅਕਤੀਆਂ ਦੇ ਖਿਲਾਫ ਪਹਿਲਾਂ ਹੀ ਮੁਕੱਦਮੇ ਦਰਜ ਹੈ। ਜਿਹੜਾ ਬੇਅੰਤ ਸਿੰਘ ਉਰਫ ਕਾਲਾ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਚੋਰੀ ਦੇ ਤੇ ਲੁੱਟਾਂ ਖੋਹਾਂ ਦੇ। ਜਿਹੜਾ ਗੌਤਮ ਪੁੱਤਰ ਰਾਮ ਲਾਲ ਹੈ, ਇਸ ਦੇ ਖਿਲਾਫ ਇੱਕ ਮੁਕੱਦਮਾ ਤਿੰਨ ਸੌ ਸੱਤ ਦਾ ਦਰਜ ਹੈ ਤੇ ਇੰਦਰਦੀਪ ਸਿੰਘ ਉਰਫ ਬੱਬੂ ਦੇ ਖਿਲਾਫ ਦੋ ਮੁਕੱਦਮੇ ਚੋਰੀ ਦੇ ਦਰਜ ਹੈ। ਇਹਨਾਂ ਦਾ ਜਿਹੜਾ ਹੁਣ ਰਿਮਾਂਡ ਲੈ ਕੇ ਅਸੀਂ ਅੱਗੇ ਹੋਰ ਇਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ ਤੇ ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਉਮੀਦ ਹੈ।
ਸਰ, ਇਹਨਾਂ ਕੋਲ ਬਰਾਮਦ ਕੀ ਹੈ?
ਤਿੰਨ ਮੋਟਰਸਾਈਕਲ, ਨੌ ਮੋਬਾਈਲ ਹੈ, ਦੋ ਖੰਡੇ ਆ, ਇੱਕ ਕਾਪਾ, ਇੱਕ ਕਿਰਪਾਨ ਹੈ, ਦੋ ਦਾਅ ਹੈ।
ਪਤਾ ਲੱਗਿਆ ਸਰ ਕਿਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ?
ਇਹ ਆਮ ਖਾਲੀ ਸੁੰਨਸਾਨ ਥਾਵਾਂ ਤੇ ਜਿਹੜੇ ਆ ਲੁੱਟ ਖੋਹ ਕਰਦੇ ਸੀਗੇ। ਜਿੱਥੇ ਵੀ ਕਿਤੇ ਨਹਿਰਾਂ ਤੇ ਜਾਂ ਕੋਈ ਵੀ ਬੇਆਬਾਦ ਜਗ੍ਹਾ ਨੇ, ਉਹਨਾਂ ਥਾਵਾਂ ਤੇ ਬੰਦਿਆਂ ਨੂੰ ਘੇਰ ਕੇ ਉਹਨਾਂ ਤੋਂ ਖੋਹਾਂ ਕਰਦੇ ਸੀਗੇ। ਇਸ ਦੇ ਬਾਰੇ ਹੋਰ ਜਿਹੜਾ ਅਜੇ ਤਫਤੀਸ਼ ਦੇ ਦੌਰਾਨ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਅੱਗੇ ਕਾਰਵਾਈ ਕਰਾਂਗੇ।
ਹੁਣ ਫਰਦਰ ਸੀ ਕੀ ਕਾਰਵਾਈ ਹੋਊਗੀ?
ਇਹਨਾਂ ਦਾ ਰਿਮਾਂਡ ਲੈ ਕੇ ਹੁਣ ਅੱਗੇ ਕਾਰਵਾਈ ਕਰਾਂਗੇ ਜੀ। ਇਹਨਾਂ ਤੋਂ ਹੋਰ ਮੁਕੱਦਮੇ ਵਾਰਦਾਤਾਂ ਬਾਰੇ ਪੁੱਛਗਿੱਛ ਕੀਤੀ ਜਾਊਗੀ। ਇਹਨਾਂ ਦੇ ਕੋਈ ਹੋਰ ਸਾਥੀ ਦੋਸ਼ੀ ਹੈ, ਉਹਨਾਂ ਬਾਰੇ ਪਤਾ ਕੀਤਾ ਜਾਏਗਾ।
ਠੀਕ।
ਇਸ ਦੌਰਾਨ
ਸਰ।
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਹਾਂਜੀ ਸਰ।
ਇੱਕ ਮਿੰਟ ਜੀ।
ਹਾਂਜੀ। ਥੱਕ ਗਏ?
ਹਾਂਜੀ, ਓਕੇ, ਕਰ ਲੈਂਦੇ।
ਥੱਕ ਗਏ? ਹਾਂਜੀ ਸਰ। ਜੀ ਸਰ।
ਇੱਕ ਸਿਟੀ ਕੋਟਕਪੂਰਾ ਪੁਲਿਸ ਵੱਲੋਂ ਬਸੰਤ ਦੇ ਮੌਕੇ ਤੇ ਲੋਕਾਂ ਵੱਲੋਂ ਜਿਹੜੀ ਚਾਈਨਾ ਡੋਰ ਦੀ ਵਰਤੋਂ ਕੀਤੀ ਜਾ ਰਹੀ ਸੀ, ਉਹਦੇ ਵਿਰੁੱਧ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੋਂ ਪੰਜ ਜਿਹੜੇ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ। ਇੱਕ ਵਿਅਕਤੀ ਅਜੇ ਗ੍ਰਿਫਤਾਰ ਕਰਨਾ ਇਹਦੇ 'ਚ ਬਾਕੀ ਹੈ। ਜੋ ਇਹ ਚਾਈਨਾ ਡੋਰ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਸਿਟੀ ਕੋਟਕਪੂਰਾ ਵੱਲੋਂ ਦੋ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਚਾਈਨਾ ਡੋਰ ਬਰਾਮਦ ਕੀਤੀ ਗਈ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇੱਥੇ ਦੱਸਣਾ ਚਾਹਾਂਗੇ ਕਿ ਇਹਨਾਂ ਮੁਕੱਦਮਿਆਂ 'ਚ ਦੋਸ਼ੀ ਵਿਅਕਤੀਆਂ ਦੇ ਖਿਲਾਫ ਐਨਵਾਇਰਮੈਂਟ ਪੋਲਿਊਸ਼ਨ ਐਕਟ ਦਾ ਵੀ ਅਸੀਂ ਇਸ ਵਾਰ ਵਾਧਾ ਕੀਤਾ ਤੇ ਇਹਨਾਂ ਨੂੰ ਸਖਤ ਸਜ਼ਾ ਦਵਾਈ ਦਿੱਤੀ ਜਾਏਗੀ।
ਸਰ, ਇਹ ਕੋਈ ਦੁਕਾਨ ਵਗੈਰਾ ਕਰਦੇ ਆ ਕਿ ਵਿੱਚ ਚੱਲ ਫਿਰ ਕੇ ਤੁਰ ਫਿਰ ਕੇ ਵੇਚਦੇ ਆ?
ਇਹ ਕੁਛ ਚੱਲ ਤੁਰ ਫਿਰ ਕੇ ਵੇਚਦੇ ਆ, ਇੱਕ ਦੁਕਾਨਦਾਰ ਵੀ ਆ ਵਿੱਚ।
ਬਹਿ ਜਾਣਾ ਉੱਥੇ ਹੀ, ਪਾਸੇ ਪਾਸੇ ਨੂੰ।
ਦਲਜੀਤ ਸਿੰਘ ਸਾਹਮਣੇ ਵੇਖੋ। ਨਵਾਂ ਹੀ ਖੋਲਿਆ, ਨਵਾਂ ਖੋਲਿਆ।
ਲਿਓ, ਲਿਆਓ ਜੀ, ਲਿਆਓ। ਆ ਜਾਓ ਵੀਰੇ, ਹੌਲੀ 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 ਤੋਰੀ ਲਿਓ।
ਬਹੁਤ।
ਤੁਸੀਂ ਦੇਖਿਆ ਕਿ ਕੋਟਕਪੂਰਾ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਨੇ ਐਸਐਸਪੀ ਪ੍ਰਗਿਆ ਜੈਨ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਲੁੱਟਾਂ ਖੋਹ ਕਰਨ ਵਾਲੇ ਵਿਅਕਤੀਆਂ ਨੂੰ ਔਰ ਡੀਐਸਪੀ ਜਤਿੰਦਰ ਚੋਪੜਾ, ਮਨੋਜ ਸ਼ਰਮਾ ਜੀ ਔਰ ਉਹਨਾਂ ਦੇ ਪਾਰਟੀ ਵੱਲੋਂ ਜਲਾਲੇਆਣਾ ਰੋਡ ਤੇ ਇੱਕ ਰੇਡ ਮਾਰੀ ਗਈ, ਜਿੱਥੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜੋ ਲੁੱਟਾਂ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਸਕੀਮ ਬਣਾ ਰਹੇ ਸਨ। ਉਹਨਾਂ ਪਾਸੋਂ ਇਹ ਤਿੰਨ ਮੋਟਰਸਾਈਕਲ, ਨੌ ਮੋਬਾਈਲ ਔਰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਔਰ ਉਹਨਾਂ ਨੂੰ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਕਿ ਕਿੱਥੇ ਉਹ ਲੁੱਟਾਂ ਖੋਹ ਦੀ ਕੋਸ਼ਿਸ਼ ਕਰਨ ਜਾ ਰਹੇ ਸਨ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।